ਕੌਡੀ, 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 ਕੌਡੀ।
ਪੁਆਇੰਟ ਬੁੱਟਰਾਂ ਦਾ। ਭਿੰਡਰ ਤੇ ਠੀਕਰੀ ਵਾਲੇ ਨੂੰ ਮੇਰੀ ਬੇਨਤੀ ਹੈ ਬਈ ਵੀਰ ਬਣਦੇ ਜਲਦੀ ਨਾਲ ਆ ਜਾਣ ਕਿਰਪਾ ਕਰਕੇ। ਭਿੰਡਰ ਤੇ ਠੀਕਰੀ ਵਾਲਾ ਆਓ ਫੇਰ ਆ ਗਿਆ। ਆਓ ਕਹਿੰਦਾ ਟੱਚ ਲਾਉਣਾ ਤੇ ਲਾਉਣਾ ਸ਼ੀਲੂ ਨੂੰ ਹੀ ਐ।
ਇਹ
ਇੱਥੇ ਰੱਖ।
ਕਿਆ ਬਾਤ ਹੈ!
ਇੱਥੇ ਰੱਖ। ਵਾਹ ਤੇਰੇ ਸੋਹਣਿਆ।
ਪਿੰਡ ਕਿਹੜਾ, ਪਿੰਡ ਕਿਹੜਾ ਤੇਰਾ? ਜਨੇਤਪੁਰਾ ਪਿੰਡ। ਕੀ ਨਾਂ ਤੇਰਾ? ਹਾਂ, ਧੰਨਾ ਨਾਮ ਬਾਈ, ਜਨੇਤਪੁਰਾ ਪਿੰਡ ਆ। ਕਹਿੰਦਾ ਮੈਂ ਜਨੇਤਪੁਰੇ ਵਾਲੇ ਅੰਤਰ ਦਾ ਸ਼ਾਗਿਰਦ ਹੈ। ਤੇ ਮੁੰਡੇ ਨੇ ਮਨ ਖੁਸ਼ ਕੀਤਾ, ਇੱਕ ਵਾਰੀ ਤਾੜੀਆਂ ਮਾਰੋ ਜ਼ੋਰਦਾਰ। ਧੰਨਾ ਜਨੇਤਪੁਰੇ ਵਾਲਾ।
ਆਓ ਜੀ, ਭਿੰਡਰ ਤੇ ਠੀਕਰੀ ਵਾਲਾ, ਭੈਣੀ ਤੇ ਰੋਡੂ ਕਲੱਬ ਕੌਂਕੇ, ਰੌਂਤਾ ਤੇ ਬੁਈਆਂ ਵਾਲਾ, ਮੋਗਾ ਬੀ ਤੇ ਭਦੌੜ, ਸੁਰਖਪੁਰ ਤੇ ਮੀਨੀਆਂ। ਇਹ ਟੀਮਾਂ ਕਿਰਪਾ ਕਰਕੇ ਆ ਜਾਣ ਬਿਨਾਂ ਕਿਸੇ ਦੇਰੀ ਤੋਂ।
ਜਗਰੂਪ ਸਿੰਘ ਜੌਲ ਕੈਨੇਡਾ ਤੇ ਜੋਰਾ ਜੌਲ ਕੈਨੇਡਾ, ਉਹਨਾਂ ਵੱਲੋਂ 500 ਦੇ ਮਾਣ ਇਸ ਨੌਜਵਾਨ ਦੇ ਲਈ ਆਏ ਆ, ਧੰਨੇ ਜਨੇਤਪੁਰੇ ਵਾਲੇ ਦੇ ਲਈ।
ਬਹੁਤ ਬਹੁਤ ਧੰਨਵਾਦ। ਉਧਰ ਰਾਜਾ ਯੂਕੇ ਤੇ ਜੱਸਾ ਯੂਕੇ, ਉਹ ਵੀ ਸਾਡੇ ਵੀਰ ਇਹਨਾਂ ਮੈਚਾਂ ਨਾਲ ਲਾਈਵ ਜੁੜੇ ਹੋਏ ਆ, ਵੱਡਾ ਧੰਨਵਾਦ ਕਰਦੇ ਆ। ਅਵਤਾਰ ਡਾਕਟਰ ਜੀ ਦਾ ਬਹੁਤ ਵੱਡਾ ਧੰਨਵਾਦ ਹੈ, ਜਿਨ੍ਹਾਂ ਦੀ ਵੱਡੀ ਹਾਜ਼ਰੀ ਹੈ ਸਾਡੇ ਨਗਰ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।